ਅੱਜ ਅਮਲੋਹ ਹਲਕੇ ਦੀਆਂ ਵੱਖ-ਵੱਖ ਮੰਡੀਆਂ ਜਾਣ ਦਾ ਮੌਕਾ ਮਿਲਿਆ। ਇੱਥੇ ਕਿਸਾਨਾਂ ਵੱਲੋਂ, ਆੜ੍ਹਤੀਆਂ ਵੱਲੋਂ ਕਈ ਦਿਨ ਤੇ ਫੋਨ ਆ ਰਹੇ ਸੀ, ਬੜੀ ਦਿੱਕਤ ਆ। ਇੱਥੇ ਲਿਫਟਿੰਗ ਨਹੀਂ ਹੋ ਰਹੀ। ਅਮਲੋਹ ਦੇ ਵਿੱਚ ਵੀ ਬਹੁਤ ਵੱਡੇ ਅੰਬਾਰ ਲੱਗੇ ਆ, ਲਿਫਟਿੰਗ ਨਾ ਹੋਣ ਕਰਕੇ। ਇੱਥੇ ਰੰਘੇੜੇ ਮੰਡੀ 'ਚ ਆਏ ਆ, ਇੱਥੇ ਵੀ ਪਨਗਰੇਨ ਵੱਲੋਂ ਤਾਂ ਕੋਈ ਲਿਫਟਿੰਗ ਹੋਈ ਹੀ ਨਹੀਂ, ਦੂਜੀ ਏਜੰਸੀ ਵੱਲੋਂ ਥੋੜ੍ਹੀ ਬਹੁਤੀ ਹੋ ਰਹੀ ਆ। ਹੁਣ ਮੇਰੀ ਮਾਨਯੋਗ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਨਾਲ ਗੱਲ ਹੋਈ ਸੀਗੀ, ਮੈਂ ਉਹਨਾਂ ਧਿਆਨ 'ਚ ਲਿਆਂਦਾ। ਉਹ ਕਹਿੰਦੇ, ਉਹਨਾਂ ਨੇ ਭਰੋਸਾ ਦਵਾਇਆ ਕਿ ਜਲਦੀ ਅਸੀਂ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਸਾਰੀ ਆ ਲਿਫਟਿੰਗ ਕਰਾ ਕੇ ਚੁਕਾਉਂਦੇ ਆ, ਕਿਉਂਕਿ ਇੱਥੇ ਲੋਕਾਂ ਦੇ ਘੱਟੋ ਘੱਟ ਇਸ ਮੰਡੀ ਦੀਆਂ 35-40 ਟਰਾਲੀਆਂ ਲੋਕਾਂ ਦੇ ਘਰਾਂ 'ਚ ਭਰੀਆਂ ਖੜ੍ਹੀਆਂ ਨੇ, ਤਾਂ ਕਿ ਇੱਥੇ ਕੋਈ ਆ ਦੇਖੋ ਕਿਤੇ ਵੀ ਥਾਂ ਕਣਕ ਲਾਉਣ ਵਾਸਤੇ ਹੈ ਨਹੀਂ। ਉਹਦਾ ਕਾਰਨ ਇਹ ਹੈ ਕਿ ਮੀਂਹ ਦਾ ਨੈਟ ਮੀਂਹ ਦੱਸੀ ਜਾ ਰਿਹਾ, ਮੀਂਹ ਦਾ ਮੌਸਮ ਖਰਾਬ ਆ। ਸੋ ਇਸ ਕਰਕੇ ਕਿਸੇ ਟਾਈਮ ਵੀ ਮੀਂਹ ਆ ਸਕਦਾ, ਫਸਲ ਚਾਹੇ ਸਰਕਾਰ ਦੀ ਫਸਲ ਆ ਚਾਹੇ ਕਿਸਾਨ ਦੀ ਆ, ਨੁਕਸਾਨ ਤਾਂ ਪੰਜਾਬ ਦੀ ਹੋਣਾ। ਸੋ ਇਸ ਕਰਕੇ ਜਲਦੀ ਲਿਫਟਿੰਗ ਕੀਤੀ ਜਾਵੇ, ਤਾਂ ਕਿ ਇਹ ਜੇ ਲਿਫਟਿੰਗ ਚੱਕੀ ਹੋਊਗੀ ਤੇ ਲੋਕਾਂ ਦੀ ਘਰੇ ਟਰਾਲੀਆਂ ਭਰੀਆਂ ਖੜ੍ਹੀਆਂ ਨੇ, ਉਹ ਉਰੇ ਆ ਕੇ ਮੰਡੀ 'ਚ ਆਊ ਤੇ ਤੋਲ ਕੇ ਜਾ ਕੇ ਫਿਰ ਗਡਾਉਣੋਂ ਜਾਊਗੀ। ਸੋ ਇਸ ਕਰਕੇ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਕਿਉਂ ਪਹਿਲਾਂ ਕਿਸਾਨੀ ਪਹਿਲਾਂ ਨਿੱਘਰਦੀ ਜਾ ਰਹੀ ਆ, ਤੇ ਤੁਹਾਡੇ ਵੱਡੀਆਂ ਵੱਡੀਆਂ ਗੱਲਾਂ ਕਰਕੇ ਕੋਈ ਇਹਦਾ MLA, ਕੋਈ ਮੰਤਰੀ, ਮੈਂ ਤਾਂ ਕਿਸੇ TV ਕਿ ਸੋਸ਼ਲ ਮੀਡੀਆ ਦੇਖਿਆ ਨਹੀਂ ਕਿਤੇ ਮੰਡੀਆਂ 'ਚ ਗਿਆ ਹੋਵੇ। ਇਹਨਾਂ ਨੂੰ ਮੈਂ ਸਮਝਦਾ ਕਿ ਸਰਕਾਰ ਇਸ ਵੱਲੋਂ ਬੇਪਰਵਾਹ, ਬਿਲਕੁਲ ਬੇਫਿਕਰ ਆ, ਤੇ ਮੰਡੀਆਂ 'ਚ ਕਿਸਾਨਾਂ ਦੀ ਫਸਲ ਰੁਲ ਰਹੀ ਆ। ਸੋ ਇਸ ਕਰਕੇ ਸਰਕਾਰ ਨੂੰ ਇਹ ਆ ਵੀ ਜਲਦ ਤੋਂ ਜਲਦ ਇਹ ਫਸਲ ਚੱਕੀ ਜਾਵੇ ਤੇ ਲੋਕ ਆਪਣੇ ਆਰਾਮ ਨਾਲ ਘਰੇ ਜਾ ਕੇ ਆਪਣਾ ਫਸਲ ਚੱਕ ਕੇ ਆਰਾਮ ਨਾਲ ਵਿਹਲੇ ਹੋਣ। ਸੋ ਇਸ ਕਰਕੇ ਜੇ ਨਾ ਕੋਈ ਇਹ ਹੋਇਆ ਤਾਂ ਜਲਦ ਅਸੀਂ ਇਹਦੇ ਬਾਰੇ ਜਲਦੀ ਐਕਸ਼ਨ ਲਵਾਂਗੇ।
ਸਾਨੂੰ ਬੜਾ ਹੀ ਇੱਕ ਮਾਣ ਮਹਿਸੂਸ ਹੋਇਆ, ਕਿਉਂਕਿ ਆਪ ਦੀ ਸਰਕਾਰ ਹੋਣ ਦੇ ਨਾਤੇ ਇੱਥੇ ਕਿਸੇ ਨੇ ਆ ਕੇ ਸਾਰ ਨਹੀਂ ਲਈ, ਨਾ ਕਿਸਾਨਾਂ ਦੀ, ਨਾ ਆੜ੍ਹਤੀਆਂ ਦੀ ਤੇ ਨਾ ਲੇਬਰ ਦੀ। ਸਾਡੇ ਮਨ ਨੂੰ ਇੱਕ ਤਾਂ ਦਿਲਾਸਾ ਮਿਲਿਆ ਕਿ ਸਰਦਾਰ ਗੁਰਪ੍ਰੀਤ ਸਿੰਘ ਜੀ ਰਾਜੂ ਖੰਨਾ ਜੋ ਅਮਲੋਹ ਦੀ ਸੇਵਾ ਕਰ ਰਹੇ ਨੇ, ਉਹ ਸਾਡੇ ਇੱਥੇ ਮੰਡੀ 'ਚ ਆਏ ਨੇ। ਸਾਨੂੰ ਥੋੜ੍ਹਾ ਜਿਹਾ ਤਾਂ ਮਨ ਨੂੰ ਸਕੂਨ ਮਿਲਿਆ ਤੇ ਖੁਸ਼ੀ ਹੋਈ ਆ ਦੇਖ ਕੇ, ਕਿਉਂਕਿ ਸਰਕਾਰ ਦਾ ਫਰਜ਼ ਨਹੀਂ ਬਣਦਾ? ਸਰਕਾਰ ਦਾ ਫਰਜ਼ ਹੈ ਇੱਥੇ ਆ ਕੇ ਪੁੱਛ ਪੜਤਾਲ ਕਰੇ ਮੰਡੀਆਂ ਦੇ ਵਿੱਚ ਕਿਸਾਨਾਂ ਦੇ ਨਾਲ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਉਹਨਾਂ ਨੂੰ ਉਹ ਨਹੀਂ ਬਣਦਾ ਇੱਥੇ ਆ ਕੇ? ਵੱਡੇ ਵੱਡੇ ਵਾਅਦੇ ਕਰਦੇ ਸੀ ਸਾਡੇ ਨਾਲ। ਜਦੋਂ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਇੱਥੇ ਸਰਕਾਰ ਸੀਗੀ ਪੰਜਾਬ ਦੇ ਵਿੱਚ, ਉਸ ਟਾਈਮ ਸਰਕਾਰ ਦੇ ਹੁੰਦਿਆਂ ਸਰਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਵੀ ਤੇ ਸਾਰੇ ਜਿੰਨੇ ਵੀ ਨੁਮਾਇੰਦਗੀ ਕਰ ਰਹੇ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ, ਭਾਵੇਂ ਕੋਈ MLA ਸੀ, ਭਾਵੇਂ ਕੋਈ ਵੀ ਅਹੁਦੇਦਾਰ ਸੀਗਾ, ਉਹ ਆ ਕੇ ਮੰਡੀਆਂ ਦੇ ਵਿੱਚ ਕਿਸਾਨਾਂ ਨੂੰ, ਲੇਬਰਾਂ ਨੂੰ ਪੁੱਛਦੇ ਸੀ ਆ ਕੇ ਵੀ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ, ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਹੈ ਤਾਂ ਸਾਨੂੰ ਦੱਸੋ। ਕਿਉਂਕਿ ਹੁਣ ਸਰਕਾਰ ਦਾ ਫਰਜ਼ ਨਹੀਂ ਬਣਦਾ ਜਿਹੜੀ ਐਡੇ ਐਡੇ ਵਾਅਦੇ ਕਰਦੀ ਸੀ? ਅੱਜ ਮੱਖੀਆਂ ਨਹੀਂ ਉੱਡਦੀਆਂ ਆੜ੍ਹਤੀਆਂ ਦੇ ਮੂੰਹਾਂ ਤੋਂ। ਆੜ੍ਹਤੀਏ ਜੋ ਸਾਡੇ ਇੱਥੇ ਮੌਜੂਦ ਖੜ੍ਹੇ ਨੇ, ਇਹਨਾਂ ਦੇ ਮੂੰਹਾਂ ਤੋਂ ਮੱਖੀਆਂ ਉਡਾਉਣ ਵਾਲਾ ਵੀ ਨਹੀਂ ਕੋਈ। ਐਸਾ ਹਾਲ ਹੋਇਆ ਵਾ ਲੇਬਰ ਦਾ, ਐਸਾ ਹਾਲ ਹੈ, ਐਸਾ ਕਿਸਾਨਾਂ ਦਾ ਹਾਲ ਹੈ। ਹੁਣ ਰੌਲਾ ਨਹੀਂ ਪਾ ਸਕਦੇ। ਜਿਨ੍ਹਾਂ ਨੇ ਲੋਕਾਂ ਨੇ, ਕਿਸਾਨਾਂ ਨੇ ਵੀ ਵੋਟਾਂ ਪਾਈਆਂ ਨੇ ਇਸ ਨੂੰ, ਸਰਕਾਰ ਨੂੰ, ਹੁਣ ਉਹ ਇੱਥੇ ਆ ਕੇ ਜ਼ਾਹਰ ਨਹੀਂ ਕਰ ਸਕਦੇ। ਅੰਦਰੋਂ ਅੰਦਰ ਹੀ ਘੁੱਟਣ ਮਹਿਸੂਸ ਕਰੀ ਜਾਂਦੇ ਨੇ ਵੀ ਜੇ ਰੌਲਾ ਪਾਉਂਦੇ ਆ ਤਾਂ ਵੀ ਔਖਾ ਹੈ। ਮੈਂ ਤਾਂ ਆੜ੍ਹਤੀਆਂ ਨੂੰ ਵੀ ਇਹੀ ਬੇਨਤੀ ਕਰਦਾ, ਸਾਡੇ ਆੜ੍ਹਤੀਏ ਖੜ੍ਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਨੇ, ਇਹ ਥੋੜ੍ਹਾ ਜਿਹਾ ਉਹ ਕਰਦੇ ਨੇ, ਬਾਕੀ ਆੜ੍ਹਤੀਏ ਸਾਰੇ ਕੋਈ ਕਿਤੇ ਫਿਰਦਾ, ਕੋਈ ਕਿਤੇ ਫਿਰਦਾ। ਅਸੀਂ ਕੀ ਕਰੀਏ? ਉਹ ਜਦ ਇਸ ਸਰਕਾਰ ਨੂੰ ਜਿਹੜਾ ਸਾਡੀ ਆ ਕੇ ਸਾਰ ਲੈਂਦਾ ਹੈ, ਜੇ ਉਹਦੇ ਨਾਲ ਲੱਗਣਗੇ ਤਾਂ ਹੀ ਮਾੜਾ ਮੋਟਾ ਉਪਰਾਲਾ ਕਰਾਂਗੇ, ਤਾਂ ਹੀ ਕੋਈ ਇੱਥੇ ਹੋਊਗਾ। ਦੇਖੋ ਕੀ ਹਾਲ ਹੈ, ਲੇਬਰਾਂ ਵਿਚਾਰੀਆਂ ਜਿਹੜੀਆਂ 10-10 ਦਿਨ ਦਾ, 15-15 ਦਿਨ ਦਾ ਕੰਮ ਤੀ, ਇੱਥੇ ਡੇਢ ਡੇਢ ਮਹੀਨਾ ਹੋ ਗਿਆ ਬੈਠਿਆਂ ਨੂੰ। ਉਹ ਕਿੱਥੋਂ ਖਰਚਾ ਪੂਰਾ ਕਰਨਗੇ, ਕਿੱਥੋਂ ਆਪਣੇ ਬੱਚਿਆਂ ਨੂੰ ਉੱਥੇ ਬਿਹਾਰ ਦੇ ਵਿੱਚ ਖਰਚਾ ਭੇਜ ਦੇਣਗੇ? ਮੈਂ ਇਹੀ ਬੇਨਤੀ ਕਰਦਾ, ਸਰਕਾਰ ਆ ਕੇ ਮਾੜੀ ਮੋਟੀ ਸਾਰ ਲਵੇ। ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਸਾਰੇ ਹੀ ਪੰਜਾਬ ਦੇ ਵਿੱਚ ਮੰਡੀਆਂ ਦੇ ਵਿੱਚ ਫਿਰ ਫਿਰ ਕੇ ਕਿਸਾਨਾਂ ਦੀ, ਲੇਬਰਾਂ ਦੀ ਤੇ ਆੜ੍ਹਤੀਆਂ ਦੀ ਸਾਰ ਲੈ ਰਿਹਾ ਹੈ, ਇਸੇ ਤਰ੍ਹਾਂ ਮੈਂ ਆਪ ਦੀ ਸਰਕਾਰ ਨੂੰ ਵੀ ਬੇਨਤੀ ਕਰਦਾ, ਆ ਕੇ ਸਾਡੀ ਸੁਣ ਤਾਂ ਲਓ। ਤੁਹਾਤੋਂ ਹੋਣਾ ਕੁਛ ਨਹੀਂ, ਸਾਨੂੰ ਪਤਾ ਹੈ। ਸਿਰ ਤੇ ਇਲੈਕਸ਼ਨ ਖੜੀ ਆ, ਫਿਰ ਵੀ ਨਹੀਂ ਤੁਹਾਡੇ ਕੋਈ ਤਰਸ ਆ ਰਿਹਾ ਤੁਹਾਨੂੰ ਵੀ ਸਿਰ ਤੇ ਇਲੈਕਸ਼ਨ ਆ, ਅਸੀਂ ਮਾੜਾ ਮੋਟਾ ਜਾ ਕੇ ਮਾੜੀ ਮੋਟੀਆਂ ਵੋਟਾਂ ਹੀ ਪਵਾ ਲਈਏ। ਹੁਣ ਨਾ ਉਹ ਗੱਲ ਕਿਹੋ ਜਿਹੀਆਂ ਤੁਸੀਂ ਪਹਿਲਾਂ ਭਾਲਦੇ ਸੀਗੇ, ਹੁਣ ਲੋਕਾਂ ਨੇ ਪਾਤੀਆਂ ਤੁਹਾਨੂੰ ਜਿਹੜੀਆਂ ਵੋਟਾਂ ਪਾਉਣੀਆਂ ਸੀਗੀਆਂ। ਹੁਣ ਕੋਈ ਨਹੀਂ, ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਪਸੰਦ ਕਰਦੇ ਨੇ। ਇਹਨਾਂ ਨੇ ਬਹੁਤ ਕੰਮ ਕੀਤੇ ਨੇ ਪਹਿਲਾਂ ਵੀ, ਬਾਦਲ ਸਾਹਿਬ ਨੇ ਬਹੁਤ ਜੋ ਵੀ ਕੁਝ ਕੀਤਾ ਜਾਂ ਕਿਹਾ ਉਹ ਕਰਕੇ ਦਿਖਾਇਆ। ਇਹ ਸਰਕਾਰ ਝੂਠੀ ਹੈ, ਇਸ ਤੇ ਕੋਈ ਵੀ ਮੇਰਾ ਵੀਰ ਭਰੋਸਾ ਨਾ ਕਰਿਓ, ਕੋਈ ਲੇਬਰ ਵਾਲਾ ਨਾ ਕਰਿਓ, ਕੋਈ ਆੜ੍ਹਤੀਆ ਨਾ ਕਰਿਓ, ਕੋਈ ਸ਼ੈਲਰ ਵਾਲਾ ਨਾ ਕਰਿਓ। ਸ਼ੈਲਰ ਇੰਡਸਟਰੀ ਨੂੰ ਵੀ ਇਸ ਸਰਕਾਰ ਨੇ ਅੱਜ ਮਿੱਟੀ ਉਹਦੇ ਵਿੱਚ ਰਲਾਤਾ ਮਿੱਟੀ ਦੇ ਵਿੱਚ। ਮੈਂ ਬੇਨਤੀ ਕਰਦਾ, ਜੇ ਸਰਕਾਰ ਆ ਕੇ ਆਪਣੀ ਮੰਡੀ ਦੇ ਵਿੱਚ ਸਾਰ ਲਵੇ, ਵੈਸੇ ਤਾਂ ਆਸ ਨਹੀਂ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।